ਸੋ ਕਿਤੇ ਕਿਤੇ ਇਹ ਗੁਰਬਾਣੀ ਦੀ ਧਾਰਨਾ ਕੱਚੀ ਪਿੱਲੀ ਧਾਰਨਾ ਨਹੀਂ ਭਾਈ, ਸਾਰਿਆਂ ਨੇ ਰਲ ਮਿਲ ਕੇ ਬੋਲਣਾ ਹੈ। ਧੂੜੀ ਕਰ ਇਸ਼ਨਾਨ ਮਿਲ ਕੇ ਸਾਧੂਆਂ, ਧੂੜੀ ਕਰ ਇਸ਼ਨਾਨ ਮਿਲ ਕੇ ਸਾਧੂਆਂ। ਧੂੜੀ ਕਰ ਇਸ਼ਨਾਨ ਮਿਲ ਕੇ ਸਾਧੂਆਂ, ਧੂੜੀ ਕਰ ਇਸ਼ਨਾਨ ਮਿਲ ਕੇ ਸਾਧੂਆਂ। ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਪ੍ਰਭੂ। ਆਓ ਭਾਈ, ਅੱਜ ਦਾ ਜੋ ਦਿਨ ਹੈ ਨਾ, ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਗ੍ਰਹਿ ਵਿਖੇ ਬੀਬੀ ਭਾਨੀ ਜੀ ਦਾ ਅਵਤਾਰ ਹੋਇਆ, ਜਨਮ ਹੋਇਆ। ਗੁਰੂ ਘਰ ਦੇ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ। ਸੋ ਸਮਾਂ ਆਪਣੀ ਚਾਲੀ ਚੱਲਦਾ ਜਾਂਦਾ ਹੈ। ਜਵਾਨੀ ਪਹਿਰਾ ਹੋਇਆ ਤੇ ਉਧਰ ਜਿਨ੍ਹਾਂ ਨੂੰ ਆਪਾਂ ਚੌਥੇ ਗੁਰੂ ਨਾਨਕ ਕਰਕੇ ਜਾਣਦੇ ਹਾਂ, ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਦਾ ਆਗਮਨ ਹੋਇਆ ਚੂਨਾ ਮੰਡੀ ਲਾਹੌਰ, ਜੋ ਅੱਜ ਕੱਲ੍ਹ ਪਾਕਿਸਤਾਨ ਹੈ। ਬਚਪਨ ਦੇ ਵਿੱਚ ਹੀ ਮਾਤਾ ਪਿਤਾ ਦਾ ਸਾਇਆ ਸਿਰ ਤੋਂ ਉੱਠ ਜਾਂਦਾ ਹੈ। ਬਚਪਨ ਦੇ ਵਿੱਚ ਹੀ ਹੁਣ ਆਮ ਆਪਾਂ ਆਖਦੇ ਨੇ, ਜਿਹਦੇ ਮਾਂ-ਬਾਪ ਨਹੀਂ, ਕਹਿੰਦੇ ਵੀ ਇਹ ਤਾਂ ਅਨਾਥ ਹੈ। ਕੁਝ ਦਿਨ ਸਕੇ ਸੰਬੰਧੀਆਂ ਨੇ, ਚਾਚਿਆਂ ਤਾਇਆਂ ਨੇ, ਨਿਕਟਵਰਤੀਆਂ ਨੇ ਪਾਲਣਾ ਪੋਸ਼ਣਾ ਕੀਤੀ, ਰੋਟੀ ਪਾਣੀ ਦਿੰਦੇ ਰਹੇ। ਫਿਰ ਇਹ ਬਾਅਦ।